ਬਿਲਕੁਲ ਸਹੀ ਫੈਸਲਾ ਸਰਕਾਰ ਦਾ।
NOC ਤੇ
ਜਿਹੜੇ NOC ਉਹਨਾਂ ਨੇ ਖੋਲ੍ਹੀਆਂ, ਪਬਲਿਕ ਨੂੰ ਬੜੀ ਵੱਡੀ ਰਿਲੀਫ ਆਂਦੇ ਵਿੱਚ, ਔਰ ਜਿਹੜੇ ਵਿੱਚ ਦਲਾਲ ਹੁੰਦੇ ਸੀ, ਮੀਡੀਓਕਰ ਹੁੰਦੇ ਸੀ, ਉਹਨਾਂ ਦਾ ਜਿਹੜਾ ਹੈਗਾ ਚੁੱਲ੍ਹਾ ਉਹ ਬੰਦ ਹੋਇਆ।
ਤੇ ਲੱਗਦਾ ਮਿੰਕਾ ਜੀ ਇੱਥੇ ਪਤਾ ਵੀ ਕੀਤਾ ਸੀ, ਉਹ ਕਹਿੰਦੇ ਵੀ ਸਰਕਾਰ ਨੇ ਲਾਗੂ ਤੇ ਕਰਤਾ ਪਰ ਲੇਕਿਨ ਤਹਿਸੀਲ 'ਚ ਅਜੇ ਲਾਗੂ ਨਹੀਂ ਹੋਇਆ।
ਦੇਖੋ, ਕੋਈ ਵੀ ਕਾਨੂੰਨ ਪਾਸ ਹੁੰਦਾ ਹੈ, ਕੋਈ ਵੀ ਲਾਅ ਆਉਂਦਾ ਨਵਾਂ, ਉਹਨੂੰ ਇੰਟੀਮੇਟ ਹੁੰਦੇ ਹੁੰਦੇ ਟਾਈਮ ਤਾਂ ਲੱਗਦਾ ਹੀ ਹੈ। ਇਹਨਾਂ ਕੋਲ ਨੋਟੀਫਿਕੇਸ਼ਨ ਨਹੀਂ ਆਈ ਹੋਣੀ, ਮਗਰ ਕੁਝ ਦਿਨਾਂ 'ਚ ਆ ਜਾਊਗੀ ਤੇ ਉਹ ਪਬਲਿਕ ਲਈ ਬਹੁਤ ਵੱਡੀ ਰਿਲੀਫ ਹੈ।
ਕਿੰਨਾ ਕੁ ਲੋਕ ਜਿਹੜੇ ਲੋਕ ਛੋਟੀਆਂ ਪ੍ਰਾਪਰਟੀਆਂ ਸੀ, ਰਿਹਾਇਸ਼ੀ ਲੋਕ ਮਕਾਨ ਖਰੀਦਦੇ ਸੀ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ NOC ਦੀ, ਉਹਨੂੰ ਲੈ ਕਹਿਣ ਦਾ ਮਤਲਬ ਦਿੱਕਤ ਆਊਗੀ।
ਦੇਖੋ, ਬੜਾ ਕੋਈ ਛੋਟਾ ਆਦਮੀ, ਗਰੀਬ ਆਦਮੀ ਬੜੀ ਮੁਸ਼ਕਲ ਨਾਲ ਮਕਾਨ ਬਣਾਉਂਦਾ ਜਾਂ ਆਪਣਾ ਘਰ ਬਣਾਉਂਦਾ, ਉਹਦੇ ਲਈ ਆ NOC ਦੀ ਜਿਹੜੀ ਸ਼ਰਤ ਰੱਖਦੇ ਸੀ ਸਰਕਾਰ, ਉਹਦੇ ਲਈ ਛੋਟੇ ਆਦਮੀ ਨੂੰ ਬੜੀ ਪ੍ਰੋਬਲਮ ਸੀ। ਉਹ ਫਿਰ ਦਲਾਲਾਂ ਦੇ ਹੱਥ ਚੜ੍ਹ ਜਾਂਦੇ ਸੀ, ਜਿਸ ਕਰਕੇ ਉਹਨਾਂ ਦਾ ਫਾਈਨੈਂਸ਼ਲੀ ਬੜਾ ਲੋਸ ਹੁੰਦਾ ਸੀ। ਆ ਪੰਜਾਬ ਸਰਕਾਰ ਨੇ ਜਿਹੜਾ NOC ਖੋਲ੍ਹੀਆਂ, ਉਹਨਾਂ ਲਈ ਆਮ ਪਬਲਿਕ ਨੂੰ, ਗਰੀਬ ਆਦਮੀ ਨੂੰ ਬੜੀ ਵੱਡੀ ਰਿਲੀਫ ਹੈ।
ਇਹਦੇ ਬੰਦ ਵੀ ਇਹਨੇ ਨਹੀਂ ਕੀਤੀ ਸੀ ਸਰਕਾਰ ਨੇ, ਫਿਰ ਕੀ ਕਾਰਨ ਹੋ ਗਿਆ ਜੇ ਇਹਨਾਂ ਨੂੰ ਖੋਲ੍ਹਣੀਆਂ ਪੈ ਗਈਆਂ?
ਦੇਖੋ, ਪਬਲਿਕ ਦੀ ਡਿਮਾਂਡ, ਹੁਣ ਜਿਹੜੇ CM ਸਾਹਿਬ ਆਏ ਆ, ਉਹਨਾਂ ਨੂੰ ਉਹ ਵੀ ਪਬਲਿਕ 'ਚ ਵਿਚਰਦੇ ਆ। ਜੇ ਪਬਲਿਕ ਦੀ ਡਿਮਾਂਡ ਸੀ, ਉਹਨਾਂ ਨੇ ਫੇਸ ਕੀਤਾ ਚੀਜ਼ਾਂ ਨੂੰ, ਤਾਂ ਹੀ ਉਹਨਾਂ ਨੂੰ ਖੋਲ੍ਹਣਾ ਪਿਆ ਪਬਲਿਕ ਦੀ ਡਿਮਾਂਡ ਦੇ ਉੱਤੇ।
ਠੀਕ ਹੈ ਵੀ ਜੋ ਅੱਛਾ ਫੈਸਲਾ ਹੈ।
ਬਹੁਤ ਅੱਛਾ ਫੈਸਲਾ ਔਰ ਸਾਰੀ ਪਬਲਿਕ ਨੂੰ ਬਹੁਤ ਵੱਡੀ ਰਿਲੀਫ ਮਿਲੇ।
ਉਹ ਹੋ ਗਿਆ। ਔਰ ਤੁਸੀਂ ਕੰਮ ਕਰਾਉਣ ਆਏ ਸੀ ਆਪਣਾ ਤਹਿਸੀਲ 'ਚ, ਹੋ ਗਿਆ ਕਿ ਨਹੀਂ ਹੋਇਆ ਜੇ?
ਦੇਖੋ, ਮੈਂ ਹਾਲੇ ਚੱਲਾਂ ਵਾਂ ਅੰਦਰ, ਮੇ ਬੀ ਪੋਸੀਬਲ ਹੋ ਜਾਊਗਾ।
ਠੀਕ ਹੈ।
ਹਾਂਜੀ।
ਮੇਰਾ ਨਾਮ ਇੰਦਰਪ੍ਰੀਤ ਰੂਪਰਾਏ ਹੈ, ਐਡਵੋਕੇਟ ਹਾਂ ਮੈਂ।
ਸਰ, ਜਿਹੜਾ ਸਰਕਾਰ ਨੇ ਫੈਸਲਾ ਲਿਆਂਦਾ ਹੈ ਵੀ NOC ਰੋਕ ਲਾ ਦਿੱਤੀ ਗਈ ਹੈ, ਕੀ ਕਹਿਣਾ ਤੁਸੀਂ ਸਮਝਦੇ ਹੋ ਇਹਨੂੰ?
NOC ਮਾਫ ਕਰਨ ਜਾ ਰਹੀ ਹੈ ਜੀ ਸਰਕਾਰ, ਰੋਕ ਨਹੀਂ ਲਾ ਰਹੀ, ਉਹ ਮਾਫ ਕਰ ਰਹੀ ਆ ਤੇ ਬਟ ਹਜੇ ਉਹ ਬਿਆਨ ਹੀ ਆ ਜੀ, ਉਹਦੇ ਤੇ ਗਰਾਊਂਡ ਲੈਵਲ ਤੇ ਹਜੇ ਕੋਈ ਵਰਕਆਊਟ ਨਹੀਂ ਹੋਇਆ।
ਹਾਂਜੀ।
ਹਜੇ ਉਹ ਗਰਾਊਂਡ ਲੈਵਲ ਤੇ ਉਹਦੇ ਤੇ ਕੋਈ ਸਾਡੇ ਕੋਲ ਨੋਟੀਫਿਕੇਸ਼ਨ ਮੈਨੂੰ ਲੱਗਦਾ ਇਹਨਾਂ ਤਹਿਸੀਲਾਂ 'ਚ ਮੁਹੱਈਆ ਨਹੀਂ ਕਰਾਈ ਗਈ।
ਅੱਛਾ ਜੀ।
ਹਾਂਜੀ, ਕੋਈ ਕੁਝ ਕੋਈ ਸਰਕਾਰੀ ਅੜਚਣਾ ਨੇ, ਉਹਨਾਂ ਨੇ ਬਿਆਨ ਵੀ ਦਿੱਤਾ ਖੁਦ ਮੈਨੂੰ ਲੱਗਦਾ, ਤੇ ਉਸ ਤੋਂ ਬਾਅਦ ਹੀ ਉਹਦਾ ਕੁਝ ਪਤਾ ਲੱਗੇਗਾ।
ਤੁਸੀਂ ਅੱਛਾ, ਅਜੇ ਤਹਿਸੀਲਾਂ 'ਚ ਮੇਰੇ ਖਿਆਲ NOC ਦਾ ਕੋਈ ਇੱਦਾਂ ਦਾ ਕੰਮ ਨਹੀਂ ਹੋ ਰਿਹਾ ਜਿਹੜਾ ਵੀ ਤੇ
ਨਹੀਂ ਜੀ ਨਹੀਂ, ਜੋ ਅਪਰੂਵਡ ਕਲੋਨੀਆਂ ਨੇ ਜਾਂ ਜਿਨ੍ਹਾਂ ਦੇ ਦਸਤਾਵੇਜ਼ ਕੰਪਲੀਟ ਨੇ, 95 ਤੋਂ ਪੁਰਾਣੇ ਵਸੀਕੇ ਨੇ, ਉਹੀ ਰਜਿਸਟਰਡ ਡਾਕੂਮੈਂਟ ਹੋ ਰਹੇ ਨੇ ਜੀ ਬਸ।
ਇਹ ਕਦ ਤੱਕ ਨੋਟਿਸ ਤਹਿਸੀਲਾਂ ਦੇ ਵਿੱਚ ਆ ਜਾਊਗਾ ਲਗਭਗ?
ਦੇਖੋ ਜੀ, ਸਾਰੇ ਉਮੀਦ ਕਰਦੇ ਆ ਵੀ ਜਲਦ ਤੋਂ ਜਲਦ ਆਵੇ, ਕਿਉਂਕਿ ਬਹੁਤ ਕੰਮ ਲੋਕਾਂ ਦੇ ਫਸੇ ਹੋਏ ਨੇ, ਪੈਂਡਿੰਗ ਨੇ, ਪਰ ਹਜੇ ਦੇਖੋ ਕੋਈ ਨੋਟੀਫਿਕੇਸ਼ਨ ਤੱਕ ਹਜੇ ਪਹੁੰਚੀ ਨਹੀਂ ਸਾਡੇ ਕੋਲ।
ਸਰ, ਤੁਸੀਂ ਕਿਸ ਆਧਾਰ ਤੇ ਕਹਿ ਰਹੇ ਹੋ ਵੀ ਅਜੇ ਪਹੁੰਚੀ ਨਹੀਂ ਹੈ?
ਸਰ, ਅਸੀਂ ਰੋਜ਼ ਅਪ ਟੂ ਡੇਟ ਰਹਿੰਦੇ ਹਾਂ ਇਸ ਕੰਮ 'ਚ।
ਅੱਛਾ,
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਮੈਂ ਵਕੀਲ ਹਾਂ, ਸਾਡਾ ਕੰਮ ਆ ਅਪ ਟੂ ਡੇਟ ਰਹਿਣਾ।
ਓਕੇ।
ਇਸ ਕਰਕੇ ਤੁਹਾਨੂੰ ਕਹਿ ਰਿਹਾ ਵੀ ਹਜੇ ਕੋਈ ਸਾਡੇ ਕੋਲੇ ਇੱਦਾਂ ਦਾ ਕੋਈ ਨੋਟੀਫਿਕੇਸ਼ਨ ਜਾਂ ਕੋਈ ਇੱਦਾਂ ਦਾ ਮੈਸੇਜ ਨਹੀਂ ਆਇਆ।
ਅਜੇ ਕਿਸੇ ਦਾ ਕੰਮ ਕਰਵਾਉਣ
ਅਸੀਂ ਪਤਾ ਕਰਦੇ ਹਾਂ ਨਾ, ਸਾਨੂੰ ਤਾਂ ਇਹੀ ਇਨਫੋਰਮੇਸ਼ਨ ਮਿਲੀ ਆ ਵੀ ਹਜੇ NOC ਤੇ ਕੋਈ ਭਾਈ ਇਹਨਾਂ ਨੂੰ ਹਜੇ ਬਿਆਨ ਨਹੀਂ ਆਇਆ।
ਤੇ ਕਹਿਣ ਦਾ ਮਤਲਬ ਵੀ ਅਜੇ ਮਿੱਠੀ ਤੇ ਗੋਲੀ ਹੈ।
ਕਹਿ ਸਕਦੇ ਹੋ ਸਿਆਸੀ ਜੁਮਲਾ, ਮਿੱਠੀ ਗੋਲੀ, ਕੁਝ ਵੀ ਕਹਿ ਸਕਦੇ ਹੋ ਤੁਸੀਂ ਉਹਨੂੰ, ਪੱਤਰਕਾਰਾਂ ਦੀ ਭਾਸ਼ਾ 'ਚ ਕੋਈ ਵੀ ਬਿਆਨ ਦੇ ਸਕਦੇ ਹੋ।
ਲੱਗਦਾ ਵੀ ਹੋ ਜਾਊਗਾ ਲਾਗੂ ਵੀ ਜੇ ਸਰਕਾਰ?
ਹੋਣਾ ਚਾਹੀਦਾ ਜੀ, ਬਹੁਤ ਲੋਕਾਂ ਦੀ ਨੈਸੈਸਿਟੀ ਹੈ ਇਸ ਚੀਜ਼ ਬਾਰੇ, ਹੋਣਾ ਚਾਹੀਦਾ।
ਕਿਹੜੀ ਤਹਿਸੀਲ ਹੈ ਜੀ ਇਹ?
ਇਹ ਸਬ ਰਜਿਸਟਰਾਰ ਦਫ਼ਤਰ ਦੱਖਣੀ ਹੈ ਜੀ।
ਠੀਕ ਹੈ ਜੀ, ਧੰਨਵਾਦ।
ਓਕੇ।
ਪ੍ਰਾਪਰਟੀ ਤਾਂ ਢਾਹ ਦਿੱਤੀ ਹੈ।
ਬਿਲਕੁਲ ਬਿਲਕੁਲ, NOC ਤੁਸੀਂ ਜਾ ਕੇ, ਕਿਸੇ ਨੂੰ NOC ਦੀ ਲੋੜ ਨਹੀਂ, ਜਾਓ ਜਾ ਕੇ ਆਪਣੀ ਰਜਿਸਟਰੀ ਕਰਾਓ। ਇਹ ਵਿਚੋਲਗਿਰੀਆਂ ਦਾ ਖਤਮ ਕਰਨੀਆਂ। ਪਹਿਲਾਂ ਆਮ ਬੰਦੇ ਨੂੰ ਵਿਚੋਲੇ ਹੀ ਲੁੱਟ ਲੈਂਦੇ ਸੀ ਇਸ ਕੰਮ ਦੇ ਵਿੱਚ। ਇਹ ਵਿਚੋਲਗਿਰੀਆਂ ਖਤਮ ਕਰਨੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਸੰਦੇਸ਼ ਆ ਕਿ ਆਮ ਬੰਦਾ ਜਾਓ, ਜਾ ਕੇ ਆਪਣਾ ਕੰਮ ਕਰਾ ਕੇ।